ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Welcome to our Bassi Family channel. ਤੇ ਅੱਜ ਪਿੰਡ ਆਏ ਹੋਏ ਸੀਗੇ, ਕੁਝ ਸਾਡਾ ਕੰਮ ਸੀਗਾ, ਪਿੰਡ ਆਉਣਾ ਪੈ ਗਿਆ। ਤੇ ਕਾਫੀ ਕਮੈਂਟ ਆ ਰਹੇ ਸੀ ਭੈਣ ਭਰਾਵਾਂ ਦੇ ਕਿ ਜਿਹੜੀ ਅਸੀਂ ਇੱਟ ਵਰਤ ਰਹੇ ਹਾਂ ਉਹ ਕਿੱਥੋਂ ਲੈ ਕੇ ਆਏ ਹਾਂ, ਕੀ ਪ੍ਰਾਈਸ ਪੈਂਦਾ ਇਹ।
ਤੇ ਕੁਝ ਸਾਡੇ ਭੈਣ ਭਰਾ ਘਰ ਇੱਥੇ ਆ ਵੀ ਰਹੇ ਨੇ ਤੇ ਉਹ ਪੁੱਛ ਰਹੇ ਨੇ ਕਿ ਬਾਕੀ ਅਵਤਾਰ ਨੂੰ ਪਤਾ ਸੀ ਸਾਰਾ ਤੇ ਸਾਨੂੰ ਕੋਈ ਜ਼ਿਆਦਾ ਨੌਲੇਜ ਨਹੀਂ, ਤੇ ਮੈਂ ਕਿਹਾ ਚਲੋ ਅੱਜ ਇਹ ਦੱਸ ਦੇਣਗੇ ਤੁਹਾਨੂੰ।
ਮੈਂ ਤੁਹਾਨੂੰ ਦੱਸਦਾ, ਦੋ ਤਰ੍ਹਾਂ ਦੀ ਇੱਟ ਲੈ ਕੇ ਆਏ ਆ।
ਇੱਟ ਆ ਪਈ।
ਇੱਕ ਤਾਂ ਬਲੌਕਸ, ਇਹਨੂੰ ਬਲੌਕਸ ਕਹਿੰਦੇ ਨੇ, ਤੇ ਦੋ ਤਰ੍ਹਾਂ ਦੇ ਬਲੌਕਸ ਲੈ ਕੇ ਆਏ। ਇਹ ਹੈਗੀ 6 ਇੰਚੀ ਤੇ ਆਹ ਹੈਗੀ 9 ਇੰਚੀ।
ਦੁਬਾਰਾ ਬੋਲੋ, ਆਵਾਜ਼ ਆਉਂਦੀ। ਇਹ ਹੈਗੀ 9 ਇੰਚੀ, ਹਨਾ? ਇੱਧਰ ਦਿਖਾ ਦਿਓ।
ਦੇਖੋ ਜੀ, ਸਾਈਜ਼ ਤੁਸੀਂ ਆਪ ਚੈੱਕ ਕਰ ਲਓ। ਇਹ 6 ਇੰਚੀ ਹੈ, ਇਹ 9 ਇੰਚੀ ਹੈ। ਇਹ ਆਊਟਰ ਵਾਸਤੇ ਆ, ਇਨਰ ਵਾਸਤੇ। ਇਹ ਆਪਾਂ ਨੂੰ ਜਿਹੜੀ ਪਈ ਹੈ ਨੀਅਰ ਅਬਾਊਟ 80 ਕੁ ਰੁਪਏ ਪਈ ਹੈ ਇਹ ਆਪਾਂ ਨੂੰ ਇੱਕ ਬਲਾਕ ਦਾ।
ਆ ਜਿਹੜੀ ਵੱਡੀ ਹੈ।
ਇਹ 10 ਇੱਟਾਂ ਜਾਂ 11 ਇੱਟਾਂ ਦੇ ਬਰਾਬਰ ਬਰਾਬਰ ਹੈ ਇਹ। 10 ਇੱਟ ਆਪਾਂ ਲੱਗੂਗੀ ਉੱਥੇ, ਇਹ ਇੱਕ ਲੱਗੂਗੀ। ਜਿਹੜੀ ਆਹ ਆ ਇਹ 6 ਇੰਚੀ ਆ। ਇਹਦੀ ਅਸੀਂ ਕੈਲਕੂਲੇਸ਼ਨ ਕੀਤੀ ਨਹੀਂ, ਪਰ ਘੱਟੋ ਘੱਟ ਵੀ 5 ਜਾਂ 6 ਇੱਟਾਂ ਤਾਂ ਲੱਗ ਹੀ ਜਾਣਗੀਆਂ ਇੱਥੇ।
ਤੇ ਇਹ ਜਿਹੜੇ ਬਾਕਸ ਬਣੇ ਹੋਏ, ਇਹਦੇ ਬਾਰੇ ਵੀ ਦੱਸੋ।
ਇਹ ਬਲੌਕਸ ਨੇ, ਇਹਦੇ ਵਿੱਚ ਏਅਰ ਸਰਕੂਲੇਸ਼ਨ ਹੁੰਦੀ ਹੈ ਤੇ ਉਹਨਾਂ ਦਾ ਕਹਿਣਾ ਇਹ ਹੈ ਕਿ ਹਾਲੇ ਤੱਕ ਅਸੀਂ ਵਰਤ ਕੇ ਤਾਂ ਦੇਖਿਆ ਨਹੀਂ, ਪਰ ਇਹ ਹੈ ਕਿ ਕਹਿੰਦੇ ਵੈਂਟੀਲੇਸ਼ਨ, ਮਤਲਬ ਜਿਹੜਾ ਅੰਦਰੋਂ ਜਿਹੜਾ ਟੈਂਪਰੇਚਰ ਹੈ ਉਹ ਬਾਹਰ ਨਾਲੋਂ 10-12 ਡਿਗਰੀ ਸੈਲਸੀਅਸ ਘੱਟ ਹੋਊਗਾ। ਜੇ ਬਾਹਰ 42 ਡਿਗਰੀ ਸੈਲਸੀਅਸ ਹੈ, ਇੱਥੇ 27-28 ਡਿਗਰੀ ਸੈਲਸੀਅਸ ਮਿਲੂਗਾ, ਪਰ ਅਸੀਂ ਹਲੇ ਵਰਤ ਕੇ ਦੇਖਿਆ ਨਹੀਂ। ਉਹ ਜਦੋਂ ਵਰਤਾਂਗੇ।
ਅਸੀਂ ਇਹ ਚੀਜ਼ ਐ ਨਹੀਂ ਵਰਤੀ, ਉਹ ਕਹਿੰਦੇ ਸੀ ਕਿ ਤੁਹਾਡੇ ਘਰ ਨੂੰ ਕਿਤੇ ਧੁੱਪ ਨਹੀਂ ਪੈਣੀ, ਜਿਸ ਇਧਰੋਂ ਆ, ਇਧਰੋਂ ਚੜ੍ਹਦੀ ਆਉਂਦੀ ਫਿਰ ਚਲੀ ਜਾਂਦੀ ਹੈ। ਜਿਨ੍ਹਾਂ ਨੂੰ ਜਿਵੇਂ ਚਾਰ ਚੁਫੇਰੇ ਧੁੱਪ ਹੀ ਧੁੱਪ ਹੈ, ਉਹਦੇ ਵਾਸਤੇ ਕਵਰ ਕਰਨ ਵਾਸਤੇ ਉਹ 'ਚ ਥਰਮਾਕੋਲ ਪੈਂਦੇ ਨੇ।
ਥਰਮਾਕੋਲ ਕਹਿੰਦੇ ਉਹਦੇ ਵਾਸਤੇ ਕਿਹਾ ਸੀ ਉਹਨਾਂ ਨੇ ਵੀ ਆਵਾਜ਼ ਨਾ ਬਾਹਰੋਂ ਨਾ ਇੱਧਰ ਆਵੇ ਅੰਦਰ, ਮਤਲਬ ਸਾਰਾ ਕੁਝ ਸਾਊਂਡ ਪ੍ਰੂਫ ਹੋ ਜੇ, ਸਾਊਂਡ ਪ੍ਰੂਫ ਹੋ ਜੇ।
ਹਾਂ, ਬਹੁਤ ਜ਼ਿਆਦਾ ਸਾਊਂਡ ਪ੍ਰੂਫ ਹੋ ਜੇ, ਹਨਾ?
ਤੇ ਅਸੀਂ ਨੇ ਖੈਰ ਥਰਮਾਕੋਲ ਨਹੀਂ ਪਵਾਏ, ਅਸੀਂ ਜ਼ਿਆਦਾ ਸਾਊਂਡ ਪ੍ਰੂਫ ਨਹੀਂ ਚਾਹੀਦਾ, ਸਾਨੂੰ ਪਤਾ ਵੀ ਲੱਗੇ ਬਾਹਰ ਹੋ ਕੀ ਰਿਹਾ, ਹਾਂ ਕੋਈ ਆਇਆ, ਜ਼ਿਆਦਾ ਵੀ ਇੱਥੇ ਸਾਊਂਡ ਪ੍ਰੂਫ ਹੋ ਜਾਏ ਕੰਮ ਔਖਾ ਹੋ ਜਾਊਗਾ।
ਕੋਈ ਆਇਆ।
ਤੇ ਇਹ ਆਪਾਂ ਨੇ ਮੰਗਾ। ਬਾਕੀ ਮੈਂ ਤੁਹਾਨੂੰ ਦੱਸਦਾ ਜੀ ਇਹਦੇ ਵਿੱਚ ਇਹਦੇ ਬੈਨੀਫਿਟ ਹੈ ਕੀ ਕੀ ਨੇ। ਮਤਲਬ ਕਿ ਜੇ ਆਪਾਂ ਗੱਲ ਕਰੀਏ, ਆਹ ਦੇਖੋ ਇੱਥੇ ਮਸਾਲੇ ਦੀ ਕਾਸਟ ਘੱਟ ਜਾਂਦੀ ਹੈ। ਇਹ 8 ਕੁ ਰੁਪਈਏ 8-10 ਰੁਪਏ ਮਹਿੰਗੀ ਜ਼ਰੂਰ ਪੈ ਰਹੀ ਹੈ ਆਪਾਂ ਨੂੰ ਆਮ ਇੱਟ ਨਾਲੋਂ, ਪਰ ਇਹ ਦੇਖੋ ਵੀ ਇੱਥੇ ਮਸਾਲਾ ਸਿਰਫ ਇੰਨੀ ਜਗ੍ਹਾ ਤੇ ਲੱਗਣਾ, ਇੰਨੀ ਜਗ੍ਹਾ ਤੇ ਲੱਗਣਾ। ਬਲਕਿ ਜੇ ਆਪਾਂ ਦੂਸਰੀ ਇੱਟ ਲਾਈਏ, ਉੱਥੇ ਮਸਾਲਾ ਦੇਖੋ ਉਹ ਲੱਗੀ ਸਾਹਮਣੇ, ਦੇਖੋ ਉੱਥੇ ਹਰ ਇੱਟ ਤੇ ਮਸਾਲਾ ਲੱਗਣਾ ਜੀ ਤੁਹਾਡਾ। ਹੁਣ ਇਹ 10 ਇੱਟਾਂ ਦੇ ਵਿੱਚ ਸਿਰਫ ਇੱਕ ਵਾਰ ਮਸਾਲਾ ਲੱਗਣਾ, ਇਸ ਚੀਜ਼ ਦਾ ਵੀ ਕੋਸਟ ਘਟਦੀ ਹੈ। ਆਪਣਾ ਜਿਹੜਾ ਸੀਮੈਂਟ ਔਰ ਰੇਤਾ ਆ ਉਹਦੀ ਕੋਸਟ ਇੱਥੇ ਘੱਟ ਜਾਂਦੀ ਹੈ। ਤੇ ਬਾਕੀ ਕਈ ਭੈਣ ਭਰਾ ਕਹਿ ਰਹੇ ਸੀਗੇ ਵੀ ਅੱਜ ਮੈਂ ਚੰਗਾਠਾਂ ਲਾਉਣੀਆਂ ਨੇ, ਇਹ ਥੋੜੀ ਔਖੀ ਲੱਗਦੀਆਂ ਨੇ, ਪਰ ਸਾਡੇ ਮਿਸਤਰੀਆਂ ਨੇ ਸਾਨੂੰ ਬਿਲਕੁਲ ਨਹੀਂ ਇਹ ਗੱਲ ਕਹੀ ਕਿ ਔਖੀ ਲੱਗ ਰਹੀਆਂ ਨੇ। ਉਹਨਾਂ ਨੇ ਤਾਂ ਆਰਾਮ ਨਾਲ ਲਾ ਲੂ ਦਿੱਤੀਆਂ ਤੇ ਸਾਰੀ ਚੰਗਾਠਾਂ ਹਾਲੇ ਤਾਂ ਫਿਲਹਾਲ ਚ ਗੈਪ ਦਿਖ ਰਹੇ ਨੇ, ਇਹ ਭਰੇ ਜਾਣਗੇ ਜਦੋਂ ਪਲਸਤਰ ਹੋ ਗਿਆ। ਤੇ ਬਾਕੀ ਤੁਸੀਂ ਆਹ ਦੇਖ ਲਓ, ਇੱਥੇ ਸਾਰੀ ਦੀ ਸਾਰੀ ਚਿਣਾਈ ਜਿਹੜੀ ਹੈ ਉਹ ਬਹੁਤ ਵਧੀਆ ਤਰੀਕੇ ਨਾਲ, ਕੋਈ ਐਸੀ ਪ੍ਰੋਬਲਮ ਨਹੀਂ ਹੈਗੀ। ਹਾਲੇ ਗੰਦ ਹੈ ਇੱਥੇ, ਗੰਦ ਕਰਕੇ ਥੋੜਾ ਜਿਹਾ ਅਜੀਬ ਜਿਹਾ ਲੱਗ ਰਿਹਾ ਹੋਊਗਾ, ਪਰ ਜਦੋਂ ਸਫਾਈ ਹੋਊਗੀ, ਇੱਥੇ ਸਾਰਾ ਟਾਈਲਾਂ ਵਾਈਲਾਂ ਲੱਗ ਜਾਣਗੀਆਂ ਤਾਂ ਇਸ ਦੀ ਜੋ ਖੂਬਸੂਰਤੀ ਆਪਣਾ ਨਿਖਰ ਕੇ ਆਊਗੀ।
ਤੂੰ ਨਕਰਾ ਕਿਉਂ ਲਾ ਨਹੀਂ, ਤੂੰ ਕੀ ਨਕਰਾ ਲਾ ਰਹੀ ਹੈ ਕੁਲਵਿੰਦਰ?
ਮੈਨੂੰ ਵੀ ਦਿਖਾ ਲਓ।
ਕੁਲਵਿੰਦਰ ਦੀ ਅਮਨ ਨਕਲਾਂ ਲਾ ਰਹੀ, ਕੁਲਵਿੰਦਰ ਵੀਡੀਓ ਬਣਾ ਰਿਹਾ।
ਹੈ?
ਸ਼ੂਜ਼ ਆ ਰਹੇ, ਮਰ ਜਾਓ।
ਨਵੇਂ ਬੂਟ ਲਏ, ਨਵੇਂ ਬੂਟ।
ਨਵੇਂ ਬੂਟ ਆ ਰਹੇ ਤਾਂ ਉਹ ਆ ਗਿਆ ਭਈ ਐਮਾਜ਼ੋਨ ਵਾਲਾ। ਉਹ ਵਿਚਾਰਾ ਬੌਂਦਲ ਜੂਗਾ ਕਿ ਇਹਨੇ ਭਾਈ ਨੇ ਕੈਮਰਾ ਕਾਹਤੋਂ ਲਾ ਰੱਖਿਆ।
ਹੋਰ ਭਾਵੇਂ ਉਹਨੇ ਵੀ ਮੂੰਹ ਲਪੇਟਿਆ ਹੋਇਆ ਵਿਚਾਰੇ ਨੇ। ਜਿਹੜਾ ਕੋਈ ਪਹਿਲੇ ਦਿਨ ਨਾ ਬਣਾ ਲੱਗਦਾ ਵੀ ਕਾਤੋਂ ਕਾਤੋਂ ਵੀਡੀਓ ਬਣਾਤੀ ਸਾਡੀ।
ਸ਼ੂ ਆ ਗਏ, ਸ਼ੂ ਆ ਗਏ, ਜਾ ਅਮਨ ਭੱਜ ਕੇ ਜਾ।
ਹਾਏ ਹਾਏ ਮਰ ਕਿੰਨੇ ਸੂ ਨਵੇਂ ਬੂਟ ਲਏ ਪ੍ਰਧਾਨ ਨੇ।
ਔਨ ਕਰ ਲਾ।
ਇਹ ਜਮਾ ਕੋਕੇ ਕਰ ਦੂਗੀ। ਹੋਰ ਲੋ ਜੀ, ਅੱਜ ਮਸਾਂ ਕਹਿੰਦੇ ਸੁੱਖਾਂ ਸੁੱਖ ਦੀ ਨੂੰ ਇਹ ਦਿਨ ਆਇਆ ਹੈ ਤੇ ਮੇਰਾ ਪ੍ਰਾਹੁਣਾ ਨਵੇਂ ਬੂਟ ਲਿਆਇਆ। ਤੇ ਚਾਹ ਦੇਖੋ ਕਿੱਡਾ ਚੜਿਆ ਹੋਇਆ।
ਲੈ ਸਾਡੀ ਮਹਿਫਲ ਲੱਗੀ ਹੋਈ ਫੁੱਲ, ਕੋਈ ਕਿਤੇ ਬੈਠਾ, ਕੋਈ ਕਿਤੇ। ਲਾਈਟ ਹੈ ਨਹੀਂ, ਪਰ ਫਿਰ ਵੀ ਆਪਾਂ ਬੈਠੇ ਆ ਇੱਥੇ।
ਸੋਨੂੰ ਜਿਹੜੀ ਅੱਜ ਸਿੱਧਰੋਂ ਨੇ ਲੱਕੜ ਵੱਢ ਕੇ ਰੱਖੀ।
ਲਓ ਜੀ, ਇੱਧਰ ਬਾਸੀ ਸਾਹਿਬ ਦੀ ਆਪਾਂ ਨੇ ਸਵੇਰੇ ਸਵੇਰੇ ਡਿਊਟੀ ਲਾਤੀ ਕਿ ਤੁਸੀਂ ਅੱਜ ਕੋਰੀਅਰ ਕੱਢਣੇ ਜਿੰਨੇ ਵੀ ਰੁਕੇ ਹੋਏ।
ਤੁਸੀਂ ਇਹ ਦੇਖੋ ਮੈਂ ਕਿੰਨੀ ਸ਼ਿਫਟਾਂ ਲਾਉਣਾ। ਮੈਂ ਇੱਕ ਜਾਂਦਾ ਆਪਣੇ ਦਫ਼ਤਰ, ਫਿਰ ਉਸ ਤੋਂ ਬਾਅਦ ਇੱਥੇ।
ਇਹ ਤਾਂ ਜ਼ਰੂਰੀ ਹੈ,
ਹਾਲੇ 11 ਵਜੇ ਨੇ, ਅੱਜ ਮੇਰੀ ਡਿਊਟੀ 12:30 ਵਜੇ ਹੈ। ਹੁਣੇ ਸਾਰੇ ਪੈਕ ਕਰਕੇ, ਕੋਰੀਅਰ ਕਰਵਾ ਕੇ ਫਿਰ ਆਫਿਸ ਜਾਊਂਗਾ ਮੈਂ।
ਬਾਜ਼ਾਰ ਜਾਣਾ। ਤੇ ਜਿਹੜੀਆਂ ਭੈਣਾਂ ਦੇ ਸਾਡੀਆਂ ਦੇ ਕੋਰੀਅਰ ਰੁਕੇ ਹੋਏ ਸੀ ਪੋਸਟ ਆਫਿਸ ਬੰਦ ਹੋਣ ਕਰਕੇ, ਅਸੀਂ ਭੈਣਾਂ ਦੇ ਕੋਰੀਅਰ ਰੁਕਣ ਨਹੀਂ ਦਿੱਤੇ। ਅਸੀਂ ਐਮਾਜ਼ੋਨ ਰਾਹੀਂ ਉਹਨਾਂ ਦੇ ਕੋਰੀਅਰ ਕਰਵਾਤੇ ਸਨ। ਤੇ ਕੱਲ ਦਾ ਪੋਸਟ ਆਫਿਸ, ਕੱਲ ਕਿ ਪਰਸੋਂ ਦਾ ਪੋਸਟ ਆਫਿਸ ਜਿਹੜਾ ਖੁੱਲ ਚੁੱਕਿਆ ਤੇ ਹੁਣ ਆਪਾਂ ਉੱਥੋਂ ਹੀ ਕਰਾਵਾਂਗੇ। ਵੈਸੇ ਜਿਹੜੇ ਆਪਾਂ ਨੇ ਐਮਾਜ਼ੋਨ ਰਾਹੀਂ ਕਰਵਾਏ ਸੀ, ਉਹ ਵੀ ਘਰੇ ਉਹਨਾਂ ਨੂੰ ਰਿਸੀਵ ਹੋਏ ਨੇ, ਘਰੇ ਹੀ ਦੇ ਕੇ ਆਏ ਨੇ ਜਾ ਕੇ।
ਉਹਨਾਂ ਦੀ ਕੋਸਟ ਥੋੜਾ ਜ਼ਿਆਦਾ ਸੀਗੀ।
ਆ ਰਹਿੰਦਾ ਅੰਦਰੋਂ ਕੱਢਣ ਵਾਲਾ, ਉਹ ਥੱਲੇ ਥੱਲੇ ਜਿੱਥੇ ਐਡਰੈਸ ਪਾਇਆ ਹੋਇਆ।
ਇਹ ਤਾਂ ਕੋਈ ਚੱਕਰ ਨਹੀਂ ਹੈ।
ਚਲੋ ਜੀ, ਇੱਧਰ ਸਾਰੇ ਕੋਰੀਅਰ ਕੂਰੀਅਰ ਆਪਾਂ ਡਏ ਆ ਕੱਢਣ। ਬਹੁਤ ਦੇਖ ਸਕਦੇ ਹੋ ਤੁਸੀਂ, ਕਿਉਂਕਿ ਸਾਡੇ ਜਗ੍ਹਾ ਇੰਨੀ ਕੁ ਹੈ, ਅਸੀਂ ਇੱਥੇ ਹੀ ਸਾਰੀ ਐਡਜਸਟਮੈਂਟ ਕਰ ਰਹੇ ਹਾਂ। ਇੱਧਰ ਕਟਿੰਗ ਕਰ ਕਰਕੇ ਜੋ ਵੀ ਆਪਣੇ ਰੋਲ ਨੇ ਖਾਲੀ ਹੋ ਗਏ ਨੇ, ਅੱਧੇ ਆ ਪਏ ਨੇ, ਅੱਧੇ ਆ ਪਏ ਨੇ। ਇਹ ਗੱਡੀ 'ਚ ਲੱਦ ਕੇ ਪਿੰਡ ਹੀ ਲੈ ਕੇ ਜਾਣੇ ਪੈਣੇ ਨੇ ਮੈਨੂੰ ਲੱਗਦਾ।
ਨਹੀਂ ਹੈ ਬਸ।
ਐਂ ਹੀ ਹੈ ਬਸ ਕਹਿੰਦੇ।
ਤੇ
ਤੇ ਮੈਂ ਤੁਹਾਨੂੰ ਆਪਣਾ ਸੋਹਣਾ ਬੂਥਾ ਦਿਖਾਵਾਂ, ਮੇਰੇ ਬੂਥੇ ਤੇ ਗੌਰ ਕਰਿਓ। ਮੈਂ ਸਵੇਰੇ ਤੜਕੇ ਦੀ ਉੱਠ ਕੇ ਬਸ ਆਹੀ ਜਿਹੜੇ ਕੋਰੀਅਰ ਕੱਢਣੇ ਸੀ ਉਹ ਕੱਢ ਰਹੀ ਹਾਂ, ਜਿਹੜੇ ਟਾਫਟੇ ਡਾਈ ਹੋਣ ਨੂੰ ਜਾਣੇ, ਦੁਪੱਟੇ ਡਾਈ ਹੋਣ ਨੂੰ ਜਾਣੇ, ਉਹ ਕੱਢ ਰਹੀ ਹਾਂ। ਤੇ ਵਲੌਗ ਆਪਾਂ ਨੇ ਸ਼ੁਰੂ ਕਰਤਾ। ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਤੁਹਾਡਾ ਬਹੁਤ ਬਹੁਤ welcome ਆ। ਤੇ ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਾਡੇ ਚੈਨਲ ਤੇ ਜੋ ਵੀ ਤੁਹਾਡੇ ਲਈ ਅਸੀਂ ਵੀਡੀਓ ਸ਼ੇਅਰ ਕਰਦੇ ਹਾਂ, ਫੈਮਿਲੀ ਵੀਡੀਓ ਹੁੰਦੀਆਂ ਨੇ। ਪੱਖੇ ਦੀ ਆਵਾਜ਼ ਬੜੀ ਆਉਂਦੀ ਹੋਣੀ ਹੈ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਫੁੱਲ ਸਪੋਰਟ ਕਰਿਓ। ਤੇ ਲਓ ਜੀ, ਮੈਂ ਨਾਲ ਹੈਲਪ ਕਰਾਂ ਅਵਤਾਰ ਦੀ, ਕਿਉਂਕਿ ਕੰਮ ਕਾਫੀ ਹੈ ਤੇ ਟਾਈਮ ਸਾਢੇ ਹਾਏ 11 ਵੱਜ ਗਏ ਅਵਤਾਰ।
ਪਤਾ ਹੀ ਨਹੀਂ ਲੱਗ ਰਿਹਾ ਟਾਈਮ ਦਾ, ਤਾਂ ਮਿੰਟੋ ਮਿੰਟ ਹੀ ਲੰਘੀ ਜਾ ਰਿਹਾ।
ਪਤਾ ਕੀ ਪ੍ਰੋਬਲਮ?
ਮੈਨੂੰ ਤਾਂ ਲੱਗਦਾ ਮੈਨੂੰ ਆਪਣੀ ਜੌਬ ਹੀ ਛੱਡਣੀ ਪੈਣੀ ਹੈ।
ਨਾ ਨਾ, ਜੌਬ ਕਿਉਂ ਛੱਡਣੀ, ਉਹ ਤੋਂ ਬਿਨਾਂ ਕੀ ਆਪਣਾ।
ਤੇ ਇਧਰ ਨਾਲ ਦੀ ਨਾਲ ਪੈਕਿੰਗ ਹੋ ਰਹੀ ਹੈ, ਇਧਰ ਪੈਕ ਹੋ ਚੁੱਕੇ ਨੇ ਕੁਛ। ਇਹਨਾਂ ਨੂੰ ਤਾਂ ਉਲਟੇ ਕਰ ਦਿਓ ਐਡਰੈਸ ਦਾ। ਅੱਗੇ ਇੱਕ ਚੱਕਰ ਪੈ ਗਿਆ ਸੀ ਕਿਸੇ ਭੈਣ ਦਾ, ਉਹ ਵਿਚਾਰੇ ਐਵੇਂ ਵੀਡੀਓ ਬਣਾ ਰਹੇ ਹਨ ਤੇ ਕਿਸੇ ਨੇ ਐਡਰੈਸ ਚੱਕ ਕੇ ਤੇ ਉਹਨਾਂ ਨੂੰ ਤੰਗ ਕਰਨਾ ਸ਼ੁਰੂ ਕਰਤਾ।
ਕੀ ਚੱਕਰ ਪੈ ਗਿਆ? ਅੱਛਾ।
ਇਹ ਵੀ ਲੋਕ ਦੁਨੀਆ ਤੇ ਪੈਦਾ ਹੋਏ ਹੋਏ ਨੇ ਕਿ ਨਹੀਂ? ਚਲੋ ਜੀ, ਇੱਧਰ ਸਾਡੇ ਕੋਰੀਅਰ ਪੈਕ ਹੋ ਚੱਲੇ ਨੇ। ਫਿਰ ਮੈਂ ਜਾਣੇ ਨੇ ਸਾਰੇ ਡਾਈ ਵਾਸਤੇ, ਜਿਹੜੇ ਟਾਫਟੇ ਟੂਫਟੇ ਉਹ ਪਏ ਨੇ। ਮੈਨੂੰ ਟਾਫਟੇ ਕਟਿੰਗ ਕਰਨੇ ਬੜੇ ਔਖੇ ਲੱਗਦੇ ਨੇ ਯਾਰ। ਤੇ ਆਹ ਸੂਟਾਂ ਦੀ ਆਪਾਂ ਨੇ ਵੀਡੀਓ ਪਾਈ ਸੀ, ਇਹ ਆਪਣਾ ਸਾਰਾ ਸਟਾਕ ਖਤਮ ਹੋ ਚੁੱਕਿਆ। ਤੇ ਇਹਦੇ ਵਿੱਚ ਇੱਕ ਰੈੱਡ ਕਲਰ ਦੁਬਾਰਾ ਫੇਰ ਆਇਆ ਡਿਮਾਂਡ ਤੇ। ਰੈੱਡ ਕਲਰ ਵੀ ਖਤਮ ਹੋ ਗਿਆ ਸੀ, ਆਹ ਕਲਰ ਵੀ ਖਤਮ ਹੋ ਗਿਆ ਸੀ ਤੇ ਇਹ ਕਲਰ ਆਪਾਂ ਨੂੰ ਦੁਬਾਰਾ ਨਹੀਂ ਮਿਲਿਆ। ਇਹਦੇ ਵਿੱਚ ਰੈੱਡ ਪ੍ਰਿੰਟ ਹੈ, ਉਹ ਤੁਸੀਂ ਲਾਈਵ 'ਚ ਚੈੱਕ ਕਰ ਲਿਓ ਜਾ ਕੇ, ਲਾਈਵ ਦੇ ਵਿੱਚ ਤੁਹਾਨੂੰ ਦਿਖ ਜਾਏਗਾ, ਠੀਕ ਹੈ ਜੀ। ਤੇ ਕੁਝ ਭੈਣਾਂ ਮੇਰੀਆਂ ਨੇ ਮੇਰੇ ਨਾਲ ਦੇ ਸੂਟ ਆਰਡਰ ਕੀਤੇ ਸੀ ਆਹ ਜਿਹੜੇ, ਇਹ ਮੈਂ ਤਾਂ ਲੈਸਿਸ ਨਾਲ ਰੈਡੀ ਕਰਵਾਇਆ ਸੀ। ਜਿਹੜੀ ਭੈਣ ਵਰਕ ਕਰਵਾਉਣਾ ਚਾਹੁੰਦੀ ਹੈ, ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਇਹਦਾ ਆਪਾਂ ਨੇ ਦੁਪੱਟਾ ਰੈਡੀ ਕੀਤਾ ਸੀ। ਇਹਦਾ ਥਾਣ ਕਿੱਥੇ ਆ ਅਵਤਾਰ? ਪਿੱਛੇ ਤੁਹਾਡੇ, ਫੜਾਇਓ, ਮੈਂ ਦਿਖਾ ਦਾਂ ਇੱਕ ਵਾਰੀ ਇਹਦਾ ਥਾਣ।
ਹਾਂ,
ਆ ਇਹਦੇ ਨਾਲ ਦਾ ਥਾਣ ਪਿਆ ਨਾ, ਥਾਣ ਲਿਆਂਦਾ ਸੀ ਸੂਟਾਂ ਦਾ, ਕਿਉਂਕਿ ਆਰਡਰ ਜਾ ਰਹੇ ਭੈਣਾਂ ਸਾਡੀਆਂ ਦੇ। ਤੁਹਾਡੇ ਪਿੱਛੇ ਹੀ ਪਿਆ ਹੋਣਾ, ਉਧਰ ਦੇਖੋ, ਧਿਆਨ ਨਾਲ ਦੇਖੋ। ਆ ਇਹਨਾਂ ਟਾਫਟਿਆਂ ਦੇ ਪਿੱਛੇ ਹੈ ਨਹੀਂ, ਆ ਪਿਆ। ਚਲੋ ਜੀ, ਜਿਹੜੀ ਭੈਣ ਸਾਡੀ ਸਾਡੇ ਕੋਲ ਸੂਟ ਬਾਏ ਕਰਨਾ ਚਾਹੁੰਦੀ ਹੈ, ਸਾਡੇ ਕੋਲ ਅਵੇਲੇਬਲ ਨੇ। ਇਹਨਾਂ ਦਾ ਸਟਾਕ ਪਤਾ ਨਹੀਂ ਕਦੋਂ ਖਤਮ ਹੋ ਜੇ। ਉਹ ਬਾਟਮ ਵੀ ਫੜਾਓ। ਤੇ ਇਹਦੇ ਨਾਲ ਮੈਂ ਤੁਹਾਨੂੰ ਦੱਸਦਾ, ਪੰਜਾਬੀ ਪਹਿਰਾਵੇ ਤੇ ਵੀ ਦੱਸ ਦੂੰਗੀ ਮੈਂ। ਇਹਦੇ ਨਾਲ ਆਪਾਂ ਨੇ ਇਹ ਸ਼ਰਟ ਰੱਖੀ ਹੈ ਜੀ ਤੇ ਕਰੇਪ ਦੀ ਬਾਟਮ ਆਪਾਂ ਨੇ ਨਾਲ ਪ੍ਰੋਪਰ ਡਾਈ ਕਰਕੇ ਦੇ ਰਹੇ ਹਾਂ। ਤੇ ਇਹ ਜਿਹੜੀ ਬਾਟਮ ਸੀ, ਇਹਦਾ ਆਪਾਂ ਨੇ ਦੁਪੱਟਾ ਰੈਡੀ ਕੀਤਾ। ਤੁਸੀਂ ਐਵੇਂ ਲੈ ਸਕਦੇ ਹੋ। ਜਿਨ੍ਹਾਂ ਨੇ ਮੇਰੀ ਰੀਲ ਨਹੀਂ ਦੇਖੀ, ਇੰਸਟਾਗ੍ਰਾਮ ਦੀ ਆਈਡੀ ਹੈ ਜੀ ਪੰਜਾਬੀ ਪਹਿਰਾਵਾ Bassi Family ਨਾਂ ਤੇ, ਉੱਥੇ ਤੁਸੀਂ ਚੈੱਕ ਕਰ ਲਿਓ। ਬਹੁਤ ਪਿਆਰਾ ਸੂਟ ਹੈ। ਤੁਸੀਂ ਲੇਸਿਸ ਨਾਲ ਰੈਡੀ ਕਰਵਾਉਣਾ ਜਾਂ ਤੁਸੀਂ ਵਰਕ ਕਰਵਾਉਣਾ, ਤੁਸੀਂ ਮੈਨੂੰ ਦੱਸ ਦਿਓ। ਤੇ ਅੱਜ ਇੱਕ ਸੂਟ ਜਾਣਾ ਜੀ ਇਹਦੇ ਚੋਂ ਵਰਕ ਵਾਸਤੇ, ਉਹ ਵੀ ਮੈਂ ਤੁਹਾਡੇ ਨਾਲ ਸ਼ੋਅ ਕਰ ਦਾਂਗੀ ਪੰਜਾਬੀ ਪਹਿਰਾਵੇ ਚੈਨਲ ਤੇ। ਚਲੋ ਜੀ, ਇਹ ਸਟਾਕ ਆਪਣੇ ਕੋਲ ਆ ਚੁੱਕਿਆ। ਇਹਦੇ 'ਚ ਕਾਫੀ ਕਲਰ ਨੇ। ਜਿਹੜੀ ਭੈਣ ਮੇਰੇ ਕੋਲ ਕਲਰ ਮੰਗਵਾਉਣਾ ਚਾਹੁੰਦੀ ਹੈ, ਮੈਂ ਪਿਕ ਸ਼ੇਅਰ ਕਰ ਦੂੰਗੀ, ਤੁਸੀਂ ਉਹ 'ਚੋਂ ਡਿਸਾਈਡ ਕਰ ਲਿਓ। ਤੇ ਇਹ ਸੂਟ ਦਾ ਪ੍ਰਾਈਜ਼ ਹੈ ਜੀ ਵਿਦਨ ਦੁਪੱਟਾ 2850 ਰੁਪਏ। ਸੌਫਟ ਔਰਗੈਂਜਾ ਫੈਬਰਿਕ ਹੈ, ਮੈਂ ਤੁਹਾਨੂੰ ਇੱਥੇ ਵੀ ਨੌਲੇਜ ਦੇਤੀ, ਠੀਕ ਹੈ ਜੀ। ਹਾਂਜੀ, ਕੀ ਰਹਿ ਗਿਆ? ਆ ਰਹਿ ਗਏ, ਗਿਣ ਲਓ ਸਾਰੇ, ਉਹਦਾ ਸਾਰੀ ਗਿਣਤੀ ਕਰ ਲਓ ਫਿਰ।
ਮੈਂ ਕਿਹਾ ਦੇਖ ਕਿੰਨੇ ਸੂਟ ਹੋ ਗਏ। 1, 2, 3, 4, 5, 6, 7, 8, 10 ਨੇ ਬਈ।
10 ਨੇ ਤੇ ਕੁਛ ਉਹ ਪੁਰਾਣੀ ਗੱਡੀ 'ਚ ਪਏ ਨੇ ਹਜੇ, ਉਹ ਜਿਹੜੇ ਉੱਤੇ ਪਏ ਨੇ ਉਹ ਸਾਰੇ ਪੈਕ ਕਰਨੇ ਨੇ।
ਚਲੋ ਯਾਰ, ਇਹ ਤਾਂ ਟਾਈਮ ਬਹੁਤ ਲੱਗ ਜਾਣਾ ਯਾਰ।
ਆ ਵੀ ਰੈਡੀ ਹੋ ਗਏ ਸਾਡੇ ਬਰਬਰੀ ਦੇ, ਇਹ ਵੀ ਜਾਣੇ ਨੇ ਸਾਰੇ, ਪਰ ਇਹ ਆਪਾਂ ਥੋੜੇ ਜਿਹੇ ਲੇਟ ਭੇਜਾਂਗੇ, ਠੀਕ ਹੈ। ਆ ਵੀ ਸਾਰੇ ਜਾਣੇ ਨੇ, ਇਹ ਸਾਰੇ ਜਾਣੇ। ਆ USA ਵਾਲੀ ਭੈਣ ਦਾ ਸੂਟ ਬੜਾ ਸੋਹਣਾ, ਇਹ ਵੀ ਰੈਡੀ ਹੋਇਆ। ਆ ਦੇਖੋ ਨੈਕ ਦਾ ਡਿਜ਼ਾਈਨ ਕਿੰਨਾ ਸੋਹਣਾ ਕੀਤਾ।
ਬਾਕੀ ਜਿਹੜੇ ਸਾਡੇ ਵਿਊਅਰਸ ਨੇ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਸਾਡਾ ਜਿਹੜਾ ਪੰਜਾਬੀ ਪਹਿਰਾਵਾ ਚੈਨਲ ਹੈ, ਉਹਦੇ ਵਿੱਚ ਵੀ ਜਾ ਕੇ ਸਾਡੇ ਜਿਹੜੇ ਸੂਟਾਂ ਦੇ ਆ ਜਿਹੜੇ ਵੀਡੀਓਜ਼ ਹੁੰਦੇ ਨੇ, ਦੇਖ ਸਕਦੇ ਹੋ ਤੇ ਕੋਈ ਜੇ ਤੁਹਾਨੂੰ ਪਸੰਦ ਆਉਂਦਾ ਤਾਂ ਆਰਡਰ ਕਰ ਸਕਦੇ ਹੋ।
ਸੋਹਣੇ ਸੋਹਣੇ ਸੂਟ ਬਣਵਾ ਸਕਦੇ ਹੋ।
ਸਾਡੇ ਰੇਟ ਦੇਖੋ ਇੱਦਾਂ ਆ, ਸਾਡੇ ਰੇਟ ਜਿਹੜੇ ਨੇ ਨਾ ਕਾਫੀ ਜਣਿਆਂ ਤੋਂ ਬਹੁਤ ਸਸਤੇ ਨੇ।
ਠੀਕ ਹੈ ਨਾ?
ਕੁਆਲਿਟੀ ਦੇ ਰਹੇ ਹਾਂ ਜੀ, ਦੇਖੋ ਅਸੀਂ ਸਸਤੇ ਤੁਹਾਨੂੰ ਮਿਲ ਜਾਣਗੇ ਬਹੁਤ ਜਗ੍ਹਾ ਤੇ।
ਕੁਆਲਿਟੀ ਵੀ ਨਾਲ ਹੈ ਤੇ ਸਸਤੀ ਵੀ। ਰੇਟ ਦੀ ਚੀਜ਼ ਤਾਂ ਕੁਆਲਿਟੀ ਤਾਂ ਵਧੀਆ ਵਧੀਆ, ਪਰ ਰੇਟ ਵੀ ਸਾਡੇ ਬਿਲਕੁਲ ਜੈਨੂਇਨ ਨੇ।
ਤੇ ਆਹ ਦੇਖੋ ਜੀ, ਇੱਕ ਸੂਟ ਆਪਾਂ ਨੇ ਆ ਵੀ ਰੈਡੀ ਕੀਤਾ ਆਰੀ ਵਰਕ ਤੇ।
ਉਸ ਦਿਨ ਸੁਣੋ, ਉਸ ਦਿਨ ਮੈਂ ਉਹ ਵਿੱਚ ਲਾਈਵ ਵਿੱਚ ਮੈਸੇਜ ਆਇਆ ਸੀ, ਕਿਸੇ ਨੇ ਉਹ 2000 ਦਾ ਸੂਟ ਬਾਏ ਕੀਤਾ ਸੀਗਾ ਤੇ ਆਪਾਂ ਨੇ ਉਹ 1350 ਦਾ ਦਿੱਤਾ ਹੈ।
ਆ ਹਾਂ, 1350 ਦਾ ਉਹਨਾਂ ਦਾ ਮੈਸੇਜ ਆਇਆ ਸੀ।
ਹਾਂ, ਸੇਮ ਸੂਟ।
ਚਲੋ ਆਪਾਂ ਇਹ ਨਹੀਂ ਕਹਿ ਸਕਦੇ, ਸ਼ਾਇਦ ਥੋੜਾ ਬਹੁਤਾ ਚੇਂਜ ਹੋਏ, ਆਪਾਂ ਕਿਸੇ ਨੂੰ ਇਹ ਵੀ ਨਹੀਂ ਕਹਿ ਸਕਦੇ।
ਲਓ,
ਤੇ ਲਓ ਜੀ, ਆ ਵੀ ਸੂਟ ਆਪਣਾ ਇਹ ਤੁਹਾਨੂੰ ਪੰਜਾਬੀ ਪਹਿਰਾਵੇ ਤੇ ਦੇਖਣ ਨੂੰ ਮਿਲ ਜਾਏਗਾ। ਇਹ ਆਰੀ ਵਰਕ ਆਪਾਂ ਨੇ ਰੈਡੀ ਕੀਤਾ, ਬਹੁਤ ਸੋਹਣਾ ਵਰਕ ਹੋਇਆ ਹੋਇਆ, ਬਹੁਤ ਹੀ ਪਿਆਰਾ। ਇਹ ਵੀ ਤੁਸੀਂ ਐਵੇਂ ਦਾ ਵਰਕ ਵੀ ਕਰਵਾ ਸਕਦੇ ਹੋ ਆਪਣੇ ਕੋਲੋਂ। ਤੇ ਲਓ ਕੱਢੀਏ ਫਿਰ ਆਹ ਟਾਫਟੇ ਟੂਫਟੇ। ਹੁਣ ਯਾਰ ਟਾਫਟੇ ਕੱਟਣੇ ਬੜੇ ਔਖੇ ਨੇ।
ਜਿੰਨੇ ਕੁ ਲੋੜ ਆ ਉਹਨੇ ਕੱਟ ਲਾ।
ਲੋੜ 15 ਟਾਫਟੇ ਚਾਹੀਦੇ ਨੇ। ਹਾਂ, ਮੈਂ ਤਾਂ ਇੱਥੇ ਦਿਹਾੜੀ ਤੇ ਲੱਗੀ ਰਹੂੰਗੀ।
15 ਟਾਫਟੇ।
ਪਹਿਲਾਂ ਆਪਾਂ ਬਾਜ਼ਾਰ ਦਾ ਕੰਮ ਕਰ ਆਈਏ। ਬਾਜ਼ਾਰ ਦਾ ਵੀ ਕੰਮ ਤਾਂ ਹੀ ਕਰਨਾ, ਡਾਈ ਨੂੰ ਦੇਣਾ ਸਾਰਾ ਕੰਮ।
ਬਾਜ਼ਾਰ ਦਾ ਕੰਮ ਸੁਣੋ ਆਇਆ, ਮੈਂ ਆਫਿਸ ਵੀ ਜਾਣਾ, ਕਦੋਂ ਰੋਜ਼ ਦਾ ਹੀ ਕੰਮ ਹੋ ਗਿਆ ਤਾਂ ਲੇਟ ਹੋਣ ਵਾਲਾ।
ਇਹ ਹੁਣ ਮੈਂ ਕੁਛ ਨਹੀਂ ਕਹਿ ਸਕਦੀ। ਤੇ ਚਲੋ ਜੀ, ਮਿਲਦੇ ਆਪਾਂ, ਪਹਿਲਾਂ ਲੜ ਲਈਏ ਫਿਰ ਮਿਲਦੇ ਹਾਂ, ਠੀਕ ਹੈ ਨਾ? ਕਿਉਂਕਿ ਵੱਡੇ ਪ੍ਰਧਾਨ ਸਾਹਿਬ ਲੜਾਈ ਨੂੰ ਤਿਆਰ ਨੇ, ਫਿਰ ਇਹਨਾਂ ਲੜਾਈ ਕਰਨੀ ਹੈ।
12:30 ਵਜੇ ਵੈਸੇ ਹੀ ਉਹ ਤਾਂ ਵੱਜ ਗਏ ਹੁੰਦੇ ਨੇ, ਕਦੋਂ ਆਏਗਾ, ਕਦੋਂ ਆਏਗਾ।
ਸਾਰੀ ਆਪਣੀ ਜਿਹੜੀ ਪੈਕਿੰਗ ਆ ਉਹ ਹੋ ਚੁੱਕੀ ਆ, ਕੋਰੀਅਰ ਸਾਰੇ ਪੈਕ ਹੋ ਚੁੱਕੇ ਨੇ। ਤੇ ਅਸੀਂ ਤੁਹਾਨੂੰ ਪਤਾ ਕਿ ਸਾਰਿਆਂ ਨੂੰ ਪਿੰਡ ਗਏ ਹੋਏ ਸੀ ਤੇ ਪਿੰਡ ਜਾਣ ਕਰਕੇ ਨਾ ਕੋਈ ਸਬਜ਼ੀ ਲਿਆਂਦੀ ਘਰੇ ਨਾ ਦੁੱਧ। ਤੇ ਹੁਣ ਅਵਤਾਰ ਗਏ ਨੇ ਸਬਜ਼ੀ ਲੈਣ, ਕਿਉਂਕਿ ਅਵਤਾਰ ਨੇ ਆਫਿਸ ਵੀ ਲੇਟ ਜਾਣਾ। ਤੁਹਾਨੂੰ ਦੱਸਿਆ ਸੀ ਨਾ ਸਵੇਰੇ ਕਿ 12:30 ਵਜੇ ਜਾਣਾ। ਤੇ ਬਸ ਆਉਂਦੇ ਨੇ ਫਿਰ ਸਬਜ਼ੀ ਸੁਬਜ਼ੀ ਬਣਾਉਂਦੇ ਹਾਂ। ਤੇ ਕੰਮ ਆਪਣੇ ਸਾਰੇ ਕੰਪਲੀਟ ਨੇ। ਮੈਂ ਵੀ ਨਹਾ ਧੋ ਕੇ ਤੇ ਫ੍ਰੀ ਹੋ ਗਈ ਹਾਂ। ਤੇ ਹੁਣ ਆਪਾਂ ਨੇ ਰੋਟੀ ਰੂਟੀ ਖਾ ਕੇ ਫਿਰ ਜਾਣਾ ਟੇਲਰਾਂ ਕੋਲ। ਟੇਲਰ ਕੋਲ ਜਾ ਕੇ ਡਾਈ ਨੂੰ ਕੱਪੜੇ ਦੇਣੇ ਨੇ, ਕੋਰੀਅਰ ਕਰਵਾਉਣੇ ਨੇ, ਉਹ ਸਾਰੇ ਕੰਮ ਕਰਕੇ ਫਿਰ ਦੇਖਦੇ ਹਾਂ ਜਾਂ ਤਾਂ ਸੰਗਰੂਰ ਆਵਾਂਗੇ ਜਾਂ ਫਿਰ ਪਿੰਡ। ਤੇ ਹੁਣ ਬੜੇ ਡਬਲ ਡਬਲ ਕੰਮ ਹੋਏ ਪਏ, ਕਦੇ ਪਿੰਡ ਜਾਣਾ ਪੈਂਦਾ, ਕਦੇ ਇੱਧਰ ਆਉਣਾ ਪੈਂਦਾ। ਤੇ ਹਜੇ ਘਰ ਵੀ ਜਿਹੜਾ ਸਾਡਾ ਉਹ ਕੰਪਲੀਟ ਨਹੀਂ ਹੋਇਆ, ਕਿਉਂਕਿ ਮਿਸਤਰੀ ਕਹਿ ਰਿਹਾ ਮੈਂ ਇੱਕ ਵੀਕ ਲਈ ਆਉਣਾ ਨਹੀਂ ਹੈਗਾ। ਮੇਰੇ ਵਾਲ ਇਕੱਠੇ। ਤੇ ਇੱਕ ਵੀਕ ਲਈ ਮਿਸਤਰੀ ਨੇ ਨਹੀਂ ਆਉਣਾ, ਇਸ ਕਰਕੇ ਕੰਮ ਸਾਡਾ ਲੇਟ ਹੀ ਹੋਈ ਜਾ ਰਿਹਾ। ਸਾਨੂੰ ਇੰਨੀ ਕਾਹਲੀ ਹੋਈ ਪਈ ਕਿ ਛੇਤੀ ਨਿਬੜ ਜੇ, ਛੇਤੀ ਨਿਬੜ ਜੇ, ਪਰ ਨਹੀਂ ਹੈ ਨਾ, ਕਹਿੰਦੇ ਕਾਹਲੀ ਨਾਲ ਬੇਰ ਨਹੀਂ ਪੱਕਦੇ, ਉਹ ਕੰਮ ਹੈ। ਤੇ ਬਾਕੀ ਜੀ ਆਪਾਂ ਹੁਣ ਕਰ ਲਈਏ ਤਿਆਰੀ ਜਾਣ ਦੀ। ਤੇ ਦਮਨ ਤੁਹਾਨੂੰ ਪਤਾ ਹੀ ਹੈ ਪਿੰਡ ਹੈ। ਤੇ ਕਾਫੀ ਭੈਣ ਭਰਾਵਾਂ ਦੇ ਕਮੈਂਟ ਆ ਰਹੇ ਸੀ ਕਿ ਦੀਦੀ ਤੁਸੀਂ ਪਿੰਡ ਕਿਉਂ ਨਹੀਂ ਜਾਂਦੇ, ਪਿੰਡ ਕਿਉਂ ਨਹੀਂ ਰਹਿੰਦੇ। ਤੇ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿਉਂਕਿ ਅਵਤਾਰ ਦਾ ਆਫਿਸ ਹੈ ਸੰਗਰੂਰ ਤੇ ਸਾਨੂੰ ਡੇਲੀ ਆਉਣਾ ਪੈਂਦਾ। ਤੇ ਇਸ ਕਰਕੇ ਹਜੇ ਅਸੀਂ ਕੋਈ ਡਿਸੀਜਨ ਨਹੀਂ ਲਿਆ ਕਿ ਅਸੀਂ ਪਿੰਡ ਰਹਿਣਾ ਕਿ ਇੱਥੇ ਰਹਿਣਾ। ਅਸੀਂ ਕਦੇ ਚਲੇ ਜਾਂਦੇ ਹਾਂ, ਕਦੇ ਆ ਜਾਂਦੇ ਹਾਂ, ਐਂ ਚੱਲੀ ਜਾਂਦਾ। ਬਾਕੀ ਚਲੋ ਜੀ, ਹੁਣ ਮੈਂ ਕਰ ਲਾਂ ਥੋੜ੍ਹੀ ਬਹੁਤੀ ਪੈਕਿੰਗ ਕਰ ਲਾਂ ਜਿਹੜੀ ਕਰਨ ਵਾਲੀ ਹੈ। ਵੈਸੇ ਤਾਂ ਆਲਮੋਸਟ ਹੋ ਹੀ ਗਈ ਹੈ, ਥੋੜ੍ਹੀ ਬਹੁਤੀ ਰਹਿ ਗਈ। ਜਿਹੜੇ ਸੂਟ ਸਾਡੇ ਸਟਿਚ ਹੋ ਕੇ ਜਾਣੇ ਨੇ, ਮੈਂ ਤੁਹਾਨੂੰ ਦਿਖਾਉਂਦੀ ਹਾਂ ਇੱਕ ਦੋ ਸੂਟ। ਮੈਂ ਆਪਣੇ ਜਿਹੜੇ ਕਾਟਨ ਦੀ ਵੀਡੀਓ ਪਾਈ ਸੀ, ਉਹ ਸੂਟ ਸਟਿਚ ਹੋ ਗਏ ਨੇ। ਤੇ ਇਹ ਆਪਣਾ ਕੋਰੀਅਰ ਜਾਣਾ ਜੀ ਕੈਲੀਫੋਰਨੀਆ।
ਸਾਡੇ ਉੱਧਰ ਭੈਣ ਨੇ, ਉਹਨਾਂ ਦਾ ਕੋਰੀਅਰ ਆ ਤੇ ਇਹ ਸਾਰਾ ਰੈਡੀ ਹੋ ਗਿਆ ਤੇ ਅੱਜ ਇਹ ਵੀ ਸਾਰਾ ਕੰਪਲੀਟ ਕਰ ਦੇਣਾ। ਕੰਪਲੀਟ ਕਰਕੇ ਤੇ ਫਿਰ ਆਪਾਂ ਕੱਲ੍ਹ ਨੂੰ ਇਹ ਕੋਰੀਅਰ ਕਰਵਾਉਣਾ। ਰੋਜ਼ ਨਵੇਂ ਤੋਂ ਨਵਾਂ ਕੰਮ ਨਿਕਲ ਆਉਂਦਾ। ਇਹ ਹੁੰਦਾ ਕਿ ਅੱਜ ਕੰਮ ਨਿਬੜ ਗਿਆ, ਫਿਰ ਦੁਬਾਰਾ ਨਿਕਲ ਆਉਂਦਾ। ਮੈਂ ਸੁੱਕੀ ਸਬਜ਼ੀ ਲੈਣ ਭੇਜਿਆ ਸੀ, ਤੁਸੀਂ ਗਿੱਲੀ ਸਬਜ਼ੀ ਲੈ ਕੇ ਆ ਗਏ ਹੈਂ। ਆਹ ਦੇਖੋ ਜੀ, ਮੈਂ ਇਹਨਾਂ ਨੂੰ ਕਿਹਾ ਕਿ ਸੁੱਕੀ ਸਬਜ਼ੀ ਲੈ ਆਪਾਂ ਬਣਾ ਲੈਂਦੇ ਆ।
ਇਹ ਵੀ ਸੁੱਕੀ ਸਬਜ਼ੀ ਹੈਗੀ ਆਲੂਆਂ ਦੀ।
ਇਹ ਭਾਈ ਸਾਹਿਬ ਕਹਿੰਦੇ ਬਣਾਉਣ ਨੂੰ ਟਾਈਮ ਲੱਗਣਾ, ਆਪਣਾ ਕੋਲ ਟਾਈਮ ਘੱਟ ਹੈ ਤੇ ਮੈਂ ਬਣੀ ਬਣਾਈ ਸਬਜ਼ੀ ਲੈ ਆਉਣਾ।
ਤੇ ਅਸੀਂ ਲੈ ਕੇ ਆਏ ਛੋਲੇ ਭਟੂਰੇ।
ਹਾਂ, ਖਾ ਕੇ ਛੇਤੀ ਮਰ ਜਾਈਏ, ਬੀਪੀ ਵੱਧ ਜੇ। ਲਓ ਮੈਂ ਭਾਂਡੇ ਲਿਆਉਣੀ ਆ, ਤੁਸੀਂ ਹੁਣ ਦੱਸਣ ਡੇ ਕਿ ਮੈਂ ਭਾਂਡੇ ਵੀ ਮੈਂ ਲਿਆ ਰਿਹਾ ਵਾਂ।
ਜਲਦੀ ਕਰ, ਜਲਦੀ ਕਰ ਯਾਰ, ਆਖਣ ਡਈ ਹੈ ਤੂੰ।
ਆਹੋ, ਕੀ ਆਖਣ, ਮੈਂ ਆਖਣ ਡਈ ਆ ਕਿ ਤੁਸੀਂ ਪਲੇਟਾਂ ਐ ਲਿਆ ਰਹੇ ਕਿ ਸੋਨੂੰ ਤਾਂ ਕੁਝ ਕਰਦੀ ਨਹੀਂ, ਮੈਂ ਹੀ ਪਲੇਟਾਂ ਲਿਆ ਰਿਹਾ। ਲਓ ਜੀ, ਭਾਂਡੇ ਪਹੁੰਚ ਚੁੱਕੇ ਨੇ ਤੇ ਰੋਟੀ ਵੀ ਸਾਡੀ ਪਹੁੰਚ ਚੁੱਕੀ ਹੈ। ਤੇ ਲਓ ਜੀ, ਹੁਣ ਅਸੀਂ ਖਾ ਲਈਏ ਰੋਟੀ। ਰੋਟੀ ਖਾ ਕੇ, ਕਿਉਂਕਿ ਕੰਮ ਵਾਲੇ ਬੰਦੇ ਨੂੰ ਤੁਹਾਨੂੰ ਪਤਾ ਟਾਈਮ ਨਹੀਂ ਲੱਗਦਾ, ਤੇ ਹੁਣ ਰੋਟੀ ਰੂਟੀ ਖਾ ਕੇ ਆਪਾਂ ਬਾਜ਼ਾਰ ਦੇ ਕੰਮ ਨਿਬੇੜਦੇ ਨੇ, ਪਹਿਲਾਂ ਉਹ ਨਿਬੇੜ ਆਈਏ। ਮੈਂ ਕਿਹਾ ਸਬਜ਼ੀ ਲਿਆਓ ਫਟਾਫਟ, ਫੁਲਕੇ ਲਾ ਲਾਂਗੀ, ਪਰ ਇਹ ਕਹਿੰਦੇ ਕਦੋਂ ਸਬਜ਼ੀ ਬਣਾਏਗੀ, ਕਦੋਂ ਫੁਲਕੇ ਲਾਏਂਗੀ, ਤੇ ਆਪਾਂ ਲੇਟ ਹੋ ਜਾਣਾ। ਤੇ ਇਹ ਫਿਰ ਛੋਲੇ ਭਟੂਰੇ ਲਿਆਏ ਨੇ। ਚਲੋ ਜ਼ਿਆਦਾ ਨਹੀਂ ਖਾਣੇ, ਇੱਕ ਇੱਕ ਖਾ ਲੈਂਦੇ ਹਾਂ, ਠੀਕ ਹੈ। ਤੇ ਚਲੋ ਜੀ, ਅਸੀਂ ਖਾ ਲਈਏ, ਫਿਰ ਮਿਲਦੇ ਆ ਤੁਹਾਨੂੰ। ਪਹਿਲਾਂ ਮੈਂ ਦਿਖਾਵਾਂ ਤੁਹਾਨੂੰ ਕਿੰਨਾ ਕੁਛ ਲੈ ਕੇ ਆਏ ਹੋ। ਲਓ ਜੀ, ਚੈੱਕ ਕਰੋ, ਚੈੱਕ ਕਰ।
ਲਾਈਟ ਤਾਂ ਆ ਜਾਣ ਦੇ ਇੱਥੇ।
ਇਸ ਵੀਰੇ ਹੁਣ ਤੁਹਾਡਾ ਦੇਖ ਕੇ ਦਿਲ ਕਰਦਾ ਹੋਣਾ ਖਾਣ ਨੂੰ। ਦੇਖੋ ਆ ਗਏ ਛੋਲੇ, ਕਾਲੇ ਛੋਲੇ। ਇਹਨਾਂ ਨੂੰ ਦਿੱਲੀ 'ਚ ਉਹ ਵੀ ਕਹਿੰਦੇ, ਇੱਕ ਵੀਡੀਓ ਮੈਂ ਦੇਖੀ, ਚਿੱਕੜ ਛੋਲੇ। ਕਾਲੇ ਛੋਲੇ ਨਾਲ
ਪਤਾ ਨਹੀਂ ਚਿੱਕੜ ਨੇ, ਪਤਾ ਨਹੀਂ ਕਿਹੜੇ ਨੇ ਇਹ।
ਕਾਲੇ ਛੋਲੇ, ਆਲੂ ਤੇ ਇਧਰ ਸਲਾਦ ਤੇ ਉਧਰ ਚਟਣੀ ਨਹੀਂ ਦਿੱਤੀ। ਨਹੀਂ,
ਚਟਨੀ ਨਹੀਂ ਹੈਗੀ ਇਹਦੇ ਵਿੱਚ, ਉਹ ਭਟੂਰਿਆਂ ਨਾਲ ਦਿੰਦੇ, ਉਹਨਾਂ ਨਾਲ ਦਿੰਦੇ ਨੇ।
ਆਹ ਕੱਢ ਦੋ। ਤੇ ਲੋ ਗਾਇਜ਼, ਆਪਾਂ ਖਾ ਲਈਏ ਭਟੂਰੇ, ਤੁਸੀਂ ਵੀ ਖਾਓ, ਵੇਖ ਕੇ ਦਿਲ ਕਰਦਾ ਹੋਣਾ ਪੱਕਾ ਖਾਣ ਨੂੰ ਕਿ ਨਹੀਂ?
ਲਓ ਜੀ ਸਰ, ਇਹ ਸੰਗਰੂਰ ਦੇ ਫੇਮਸ ਨੇ ਇਹ। ਕਿਹਨਾਂ ਦੇ? ਕਾਲੇ ਦੇ, ਕਾਲਾ ਪਤਾ ਨਹੀਂ ਕਾਕਾ,
ਪਤਾ ਨਹੀਂ, ਚੇਤਾ ਭੁੱਲ ਗਿਆ ਮੈਨੂੰ ਤਾਂ।
ਡੀਸੀ ਆਫਿਸ ਦੇ ਸਾਹਮਣੇ।
ਚਲੋ ਜੀ, ਖਾ ਲਓ ਤੁਸੀਂ ਵੀ, ਅਸੀਂ ਵੀ ਖਾ ਲਈਏ ਹੁਣ।